ਬਰਨਾਲੇ ਪਹੁੰਚੇ ਹੋ, ਗੋਡੇ ਗੋਡੇ ਚਾਅ ਫਿਲਮ ਦੀ ਪ੍ਰਮੋਸ਼ਨ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਸਾਰੀ ਸਾਡੀ ਟੀਮ ਵੱਲੋਂ। ਅਸੀਂ ਬਹੁਤ ਖੁਸ਼ ਹਾਂ ਕਿ ਬਰਨਾਲੇ ਦੇ ਸ਼ੋਅ ਭਰੇ ਨੇ and we are here to give a surprise visit to all of.
ਤੇ ਕਿ ਕਿਸ ਤਰ੍ਹਾਂ ਦੀ ਫਿਲਮ ਹੈ ਤੇ ਕੀ ਮੈਸੇਜ ਦੇਣੀ ਦੇ ਰਹੀ ਹੈ ਮੈਸੇਜ?
ਮੈਂ ਚਾਹੂੰਗੀ ਵੀ ਗੁਰਜੈਜ਼ ਇਸ ਚੀਜ਼ ਤੇ ਚਾਨਣ ਪਾਉਣ।
ਮੂਵੀ ਆਪਣੇ
ਫਿਲਮ ਨਾਮ ਬੋਲ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਗੁਰਜੈਜ਼, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਬਹੁਤ ਬਹੁਤ thank you ਤੁਹਾਡਾ ਬਰਨਾਲਾ ਦੀ ਸਾਰੀ ਮੀਡੀਆ ਦਾ। ਤੁਸੀਂ ਅਹ, ਕਿਉਂਕਿ ਸਾਡਾ ਬਣਾਉਣ ਦਾ ਪ੍ਰੋ- ਇੱਥੇ ਆਉਣ ਦਾ ਪ੍ਰੋਗਰਾਮ ਇੱਕੋ ਦਮ ਬਣਿਆ ਤੇ ਤੁਸੀਂ ਸਾਰੇ ਜਣੇ ਪਹੁੰਚੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਫਿਲਮ ਹੈ ਜਿਹੜੀ, ਇਹ ਬਿਲਕੁਲ ਪਰਿਵਾਰਕ ਮੂਵੀ ਹੈਗੀ। ਆਪਣੇ ਪਰਿਵਾਰ ਦੇ ਵਿੱਚ ਪਹਿਲੀ ਫਸਟ ਆਫ ਆਲ ਮੂਵੀ ਹੈ ਜਿਹੜੀ ਆਪਣਾ ਸੱਭਿਆਚਾਰ ਜਿਹੜਾ ਅਲੋਪ ਹੁੰਦਾ ਜਾ ਰਿਹਾ ਦਿਨੋਂ ਦਿਨ, ਆਪਾਂ ਐਡਵਾਂਸ ਹੋਣ ਦੇ ਨਾਲ ਨਾਲ ਜਿਹੜੀਆਂ ਆਪਣੇ ਪੁਰਾਣੇ ਰੀਤੀ ਰਿਵਾਜਾਂ ਨੂੰ ਭੁੱਲਦੇ ਜਾ ਰਹੇ ਹਾਂ, ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਮੂਵੀ ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਣੇ ਦਾਦੀ ਤੋਂ ਲੈ ਕੇ ਪੋਤੇ ਦੇ ਜੋ ਰਿਸ਼ਤੇ, ਮਾਂ ਪਿਓ ਦੇ ਰਿਸ਼ਤੇ, ਉਹਨਾਂ ਦੇ ਉੱਤੇ ਕਾਫੀ ਕੁਝ ਹਾਸਮਈ ਤਰੀਕੇ ਦੇ ਨਾਲ ਬਹੁਤ ਸੀਰੀਅਸ ਗੱਲਾਂ ਕਰਦੀ ਹੈ ਮੂਵੀ ਤੇ ਇੱਕ ਖਾਸ ਕਰਕੇ ਪਤੀ ਪਤਨੀ ਦੇ ਰਿਸ਼ਤੇ ਤੇ ਕਾਫੀ ਕੁਝ ਬੋਲਦੀ ਹੈ। ਮਜ਼ਾਕ ਮਜ਼ਾਕ ਦੇ ਵਿੱਚ ਬਹੁਤ ਸੀਰੀਅਸ ਮੁੱਦੇ ਦੇ ਉੱਤੇ ਗੱਲ ਕਰਦੀ ਹੈ ਮੂਵੀ ਤੇ ਉਹ ਹਾਸੇ ਹਾਸੇ ਦੇ ਵਿੱਚ ਮੈਸੇਜ ਵੀ ਕਾਫੀ ਨੇ ਮੂਵੀ ਦੇ ਵਿੱਚ, ਕਿਉਂਕਿ ਇੱਕ ਸੀਰੀਅਸ ਤਰੀਕੇ ਦੇ ਨਾਲ ਮੈਸੇਜ ਦੇ ਦੇਣਾ ਸੌਖੀ ਗੱਲ ਹੁੰਦੀ ਹੈ, ਇੱਕ ਸੌਖੇ ਤਰੀਕੇ ਦੇ ਨਾਲ ਕੋਈ ਔਖਾ ਮੈਸੇਜ ਕਿਸੇ ਤੱਕ ਕਨਵੇ ਕਰ ਦੇਣਾ ਬਹੁਤ ਔਖੀ ਗੱਲ ਹੈ। ਸੋ ਤੁਸੀਂ ਜਦੋਂ ਮੂਵੀ ਦੇਖੀ ਹੋਈ ਹੈ ਸਾਰਿਆਂ ਨੇ, ਉਹ ਹੱਸਦੇ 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 ਉਹ ਇੱਕੋ ਦਮ ਹੀ ਕੋਈ ਇੰਨਾ ਸੀਰੀਅਸ ਮੈਸੇਜ ਆਉਂਦਾ ਹੈ ਜਿਹੜਾ ਬੰਦਾ ਹੱਸਦੇ ਹੱਸਦੇ ਵੀ ਕਿਤੇ ਨਾ ਕਿਤੇ ਸੀਰੀਅਸ ਹੁੰਦਾ ਹੈ ਜਾਂ ਉਸ ਚੀਜ਼ ਬਾਰੇ ਸੋਚਦਾ ਹੈਗਾ। ਸੋ ਬਹੁਤ ਚੀਜ਼ਾਂ ਨੇ ਪਤੀ ਪਤਨੀ ਦੇ ਰਿਸ਼ਤੇ ਦੇ ਉੱਤੇ ਬਹੁਤ ਖੂਬਸੂਰਤ ਦੇ ਨਾਲ ਇਹ ਮੂਵੀ ਦੱਸਦੀ ਹੈਗੀ ਜੋ ਚੱਲਦਾ ਹੈ। ਤੇ ਮਤਲਬ ਕਿ ਪਾਸਟ ਤੋਂ ਲੈ ਕੇ ਅੱਜ ਤੋਂ ਚਾਲੀ ਪੰਜਾਹ ਸਾਲ, ਜਿਵੇਂ ਤੁਸੀਂ ਗੋਡੇ ਗੋਡੇ ਚਾਅ ਵੰਨ ਦੇਖੀ ਸੀ ਸਾਡੀ, ਉਹਦੇ ਪਤੀ ਪਤਨੀ ਦੇ ਰਿਸ਼ਤੇ ਕਿਵੇਂ ਚੱਲਦੇ ਹੁੰਦੇ ਸੀ, ਮਰਦ ਡੋਮੀਨੇਟ ਕਰਦੇ ਹੁੰਦੇ ਸੀ, ਲੇਡੀਜ਼ ਦੀ ਇੰਨਾ ਉਹਨਾਂ ਦੇ ਪੁਆਇੰਟ ਆਫ View ਦੀ ਨਹੀਂ ਤਰਜੀਹ ਦਿੱਤੀ ਜਾਂਦੀ ਸੀ ਜ਼ਿਆਦਾ। ਉੱਥੋਂ ਸਾਡੀ ਗੋਡੇ ਗੋਡੇ ਚਾਅ ਵੰਨ ਸ਼ੁਰੂ ਹੋਈ ਸੀ ਤੇ ਚੱਲਦੀ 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 ਅੱਜ ਇਸ ਮੂਵੀ ਦੇ ਵਿੱਚ ਇਹ ਦਿਖਾਇਆ ਗਿਆ ਹੈ ਕਿ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਹੁਣ ਪਤਨੀ ਹੈ ਜਿਹੜੀ ਉਹ ਡੋਮੀਨੇਟ ਕਰਨ ਲੱਗ ਗਈ ਹੈ ਤੇ ਹੁਣ ਪਤੀ ਨੇ ਜਿਹੜੇ ਉਹ ਐਦਾਂ ਮਹਿਸੂਸ ਕਰ ਰਹੇ ਨੇ, ਅੱਜ ਦੇ ਜਿਹੜਾ ਮਰਦ ਸਮਾਜ ਹੈ ਉਹ ਐਦਾਂ ਮਹਿਸੂਸ ਕਰਦਾ ਕਿ ਵੀ ਜਿਹੜੀ ਸਾਡੇ ਪਾਰਟਨਰ ਨੇ, ਮਤਲਬ ਕਿ ਪਤਨੀ ਹੈ, ਵੀ ਉਹ ਕਿਤੇ ਨਾ ਕਿਤੇ ਅਹਿਮ ਜਿਹੜੇ ਮੁੱਖ ਫੈਸਲੇ ਨੇ, ਅਹ ਇੱਕ ਵਿਆਹ ਦੇ ਛੋਟੇ ਜਿਹੇ ਫੰਕਸ਼ਨ ਤੋਂ ਲੈ ਕੇ ਬਹੁਤ ਵੱਡੇ ਵੱਡੇ ਫੈਸਲੇ ਨੇ, ਵੀ ਅਹ ਔਰਤ ਲੈਣ ਲੱਗ ਗਈ ਹੈ, ਮਰਦ ਫੀਲ ਕਰਦੇ ਨੇ। ਫਿਰ ਮਰਦੋ ਲੜਾਈ। ਹੁਣ ਇਹ ਤਾਂ ਮੈਂ ਬਸ ਐਵੇਂ ਜੇ ਦੇ ਤਾਂ ਮੇਰੀ ਸਾਰੀ ਕਹਾਣੀ ਹੀ ਸੁਣਾਉਣ ਲੱਗ ਗਿਆ ਸੀ ਤੁਹਾਨੂੰ।
ਇਹ ਕਹਾਣੀ ਹੈ, ਇਹਦੇ ਉੱਤੇ ਐਂਡ ਦੇ ਉੱਤੇ ਸਾਰਾਂਸ਼ ਵੀ ਨਿਕਲਦਾ ਹੈਗਾ ਕਿ ਦੋਨਾਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਹੈਗਾ।
ਆਪਾਂ ਕਲਾਈਮੈਕਸ ਨਹੀਂ ਦੱਸ ਸਕਦੇ।
ਨਹੀਂ ਨਹੀਂ, ਬਸ ਵੀ ਹਾਂ, ਐਵੇਂ ਜਿਹੀ ਦੀ ਮੂਵੀ ਹੈ।
ਪ੍ਰੋਜੈਕਟ ਜੀ, ਫਿਲਮ ਦੇ ਵਿੱਚ ਦਿਖਾਇਆ ਗਿਆ ਵੀ ਜਿਹੜੀ ਪਤਨੀ ਹੈ ਜੀ, ਉਹ ਪਤੀ ਦੀ ਭਾਰੂ ਹੁੰਦੀ ਹੈ। ਉਹਦੇ ਵਿੱਚ ਜਿਹੜੇ ਅ, ਤੁਹਾਡੇ ਬਾਪੂ ਜੀ ਬਣੇ ਹੋਏ ਨੇ ਸਰਦਾਰ ਸੋਹੀ, ਉਹ ਵੀ ਮਤਲਬ ਕਿ ਕਹਿੰਦੇ ਨੇ ਵੀ ਮੈਂ ਆਪਣੀ ਪਤਨੀ ਤੋਂ ਡਰਦਾ ਨਹੀਂ, ਉਹ ਵੀ ਡਰਦੇ ਨੇ।
ਹਾਂਜੀ,
ਕਿ ਲੱਗਦਾ ਵੀ ਰੀਤਾਂ ਤੋਂ ਹੀ ਚੱਲਿਆ ਆ ਰਿਹਾ ਇਹ?
ਉਹ ਵੀ ਡਰਦੇ ਨੇ। ਹਾਂ, ਇਹ ਉਹੀ ਮੈਂ ਤੁਹਾਨੂੰ ਦੱਸਿਆ, ਜਿਵੇਂ ਪਹਿਲਾਂ ਐਵੇਂ ਨਹੀਂ ਹੁੰਦਾ ਹੁੰਦਾ ਸੀਗਾ, ਜਿਵੇਂ ਗੋਡੇ ਗੋਡੇ ਚਾਅ ਵੰਨ ਦੇ ਵਿੱਚ ਅਸੀਂ ਦਿਖਾਇਆ ਹੈਗਾ, ਉਦੋਂ ਔਰਤਾਂ ਦੇ ਫੈਸਲੇ ਦੀ ਇੰਨੀ ਨਹੀਂ ਕੋਈ ਬਾਹਲੀ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਸੀ। ਔਰਤਾਂ ਨੂੰ ਵਿੱਚ ਸਾਡੇ ਚੁ- ਸਿਰਫ ਚੁੱਲ੍ਹੇ ਚੌਂਕੇ ਤੱਕ ਹੀ ਸੀਮਿਤ ਰੱਖਿਆ ਜਾਂਦਾ ਸੀਗਾ। ਕੋਈ ਇੱਕ ਛੋਟਾ ਜਿਹਾ ਫੈਸਲਾ ਵੀ ਵੀ ਘਰ ਦੇ ਵਿੱਚ ਕੋਈ ਚੀਜ਼ ਲੈ ਕੇ ਆਉਣ ਤੋਂ ਲੈ ਕੇ ਉਹ ਵੀ ਮਰਦ ਹੀ ਲੈਂਦੇ ਹੁੰਦੇ ਸੀ। ਇਹੀ ਚੀਜ਼ ਦੇਖੀ ਗਈ ਹੈ, ਜਿਹੜਾ ਉੱਨੀ ਸੌ ਸੱਤਰ ਪਚੱਤਰ ਤੋਂ ਲੈ ਕੇ ਹੁਣ ਤੱਕ ਜੋ ਐਡਾ ਵੱਡਾ ਬਦਲਾਵ ਆਇਆ ਹੈਗਾ, ਵੀ ਹੁਣ ਕਿੰਨਾ ਇੰਪੋਰਟੈਂਟ ਹੋ ਗਈਆਂ ਸਾਡੀਆਂ ਲੇਡੀਜ਼ ਘਰ ਦੀਆਂ, ਕਿ ਉਹ ਵੱਡੇ ਵੱਡੇ ਫੈਸਲੇ ਵੀ ਹੁਣ ਪ੍ਰੋਪਰਟੀ ਦੀ ਇਨਵੈਸਟਮੈਂਟ ਵੀ, ਬਿਜ਼ਨਸ ਦੇ ਵਿੱਚ ਇਨਵੈਸਟਮੈਂਟਸ ਵੀ, ਸਾਰਾ ਹੁਣ ਜਿਹੜੀਆਂ ਲੇਡੀਜ਼ ਨੇ ਫੈਸਲੇ ਬਰਾਬਰ ਲੈਂਦੀਆਂ ਨੇ। ਇਹ ਚੀਜ਼ਾਂ ਬਾਰੇ ਦੱਸਿਆ ਗਿਆ। ਬਾਪੂ ਸਤਿ ਸ੍ਰੀ ਅਕਾਲ। ਆ ਗਏ ਸਾਡੇ ਬਾਪੂ ਜੀ। ਆ ਕਹਿੰਦੇ ਬਾਪੂ ਡਰਦਾ ਹੈ ਬੇਬੇ ਤੋਂ, ਕਹਿੰਦਾ ਕਹਿੰਦਾ ਉਹ ਤਾਂ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਮੈਂ ਆਪਦੇ ਵਾਲੀ ਨਾਲ ਗੱਲ ਕਰ ਦਾਂਗਾ। ਕਹਿੰਦਾ ਫਿਰ ਜਦੋਂ ਬਾਪੂ ਗੱਲ ਕਰਨ ਜਾਂਦਾ, ਉਹ ਜੋ ਘੂੰ ਮੂੰਹ ਜੇ ਕਰ ਦਿੰਦਾ।
ਦੇਖੋ, ਫਿਲਮ ਸਿੱਖਿਆ ਹੀ ਦਿੰਦੀ ਹੁੰਦੀ ਹੈ, ਕਹਾਣੀ, ਕੋਈ ਵੀ ਕਹਾਣੀ, ਕਿ ਅਹ, ਅਗਰ ਤੁਹਾਨੂੰ ਕੁਝ ਠੀਕ ਨਹੀਂ ਲੱਗਦਾ, ਤੁਸੀਂ ਬਹਿਸ ਕਰੋ, ਤੁਸੀਂ ਗੱਲਬਾਤ ਕਰੋ, ਤੁਸੀਂ ਗ- ਜ਼ਿੰਦਗੀ 'ਚ ਗਰਮੀ ਵੀ ਫੜ ਜਾਂਦੇ ਹੋ, ਲੇਕਿਨ ਫਾਈਨਲ ਹੱਲ ਕੀ ਹੁੰਦਾ ਹੈ, ਉਹ ਜਿਹੜਾ ਉਹ ਫਾਈਨਲ ਹੱਲ ਦਾ ਜਵਾਬ ਦਾ ਉਹ ਜਿਹੜਾ ਬਾਪੂ ਡਰ ਜਾਂਦਾ ਹੈ। ਅਹ ਤੋ ਅਹ, ਜਿਹੜੀ ਆਮ ਅਹ, ਜਨਤਾ ਦੇ ਅਹ, ਜਿਹੜੇ ਅਹ, ਲਫ਼ਜ਼ ਹੁੰਦੇ ਨੇ ਨਾ, ਉਹ ਇਹੋ ਜਿਹੇ ਹੀ ਹੁੰਦੇ ਨੇ, ਹੈਂ, ਮੰਡੀਰ ਦੇ ਜਾਂ ਜਿਹੜੇ ਯੂਥ ਦੇ ਅਹ, ਸੁਲਝਿਆ ਹੋਇਆ ਜਵਾਬ, ਉਹ ਉਹ ਸੋਹਣੇ ਲਫ਼ਜ਼ ਵਰਤ ਲੈਂਦੇ ਨੇ, ਉਹ ਡਰ ਜਾਂਦਾ, ਬੋਲ ਦਿੰਦੇ ਨੇ।
ਹਾਂ,
ਡਰ ਨਹੀਂ ਜਾਂਦਾ, ਉਹ- ਉਹ ਸੁਲ੍ਹਾ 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 ਕਰ ਲੈਂਦਾ, ਸੁਲ੍ਹਾ ਕਿ ਨਹੀਂ, ਜ਼ਿੰਦਗੀ ਸੁਲ੍ਹਾ ਸੁਲ੍ਹਾ ਨਾਲ ਹੀ- ਹਾਂ, ਸੁਲ੍ਹਾ ਨਾਲ ਜਿਉਂ ਜਾਂਦੀ ਹੈ, ਇਸ ਤਰ੍ਹਾਂ ਲੜ ਝਗੜ ਕੇ ਜ਼ਿੰਦਗੀ ਨਹੀਂ ਜਿਉਈ ਜਾਂਦੀ।
ਸੁਲਾਹ ਦੇ ਨਾਲ ਹੀ ਲੰਘਦੀ ਹੈ।
ਉਹ ਇਹੀ ਇਹੀ ਮੈਸੇਜ ਦਿੰਦੀ ਹੈ ਸਾਡੀ ਫਿਲਮ।
ਤੁਸੀਂ ਪੁੱਛ ਕੇ ਆਏ ਜੀ ਘਰੇ? ਇੱਕ ਦੂਜੇ ਜੀ, ਇੱਕ ਹੋਰ ਸਵਾਲ ਹੈਗਾ ਕਿ ਲੱਗਦਾ ਨਹੀਂ ਜਿਹੜੀ ਇਹ ਫਿਲਮਾਂ
ਚਲੋ, ਸਾਰਿਆਂ ਤੋਂ ਪੁੱਛੋ ਤੁਸੀਂ ਹੁਣ, ਅੱਗੇ ਇਹਨਾਂ ਤੋਂ ਵੀ ਪੁੱਛੋ ਨਾਲ ਨਾ।
ਤੁਸੀਂ ਲਓ।
ਹਾਂ, ਕਿਤਾ ਆ ਜੇ।
ਸਰਦਾਰ ਜੀ,
ਸਾਰੇ ਜਵਾਬ ਤਾਂ ਹੋ ਗਏ ਆ ਵੈਸੇ।
ਕਲਾਈਮੈਕਸ ਰਹਿੰਦਾ ਬਸ।
ਕਲਾਈਮੈਕਸ ਮੈਂ ਸੁਣਾਉਂਦਾ।
ਸਰਦਾਰ ਜੀ, ਜਿਹੜੇ ਮੈਨੂੰ ਲੱਗਦਾ ਨਹੀਂ ਵੀ ਜਿਹੜੀਆਂ ਫਿਲਮਾਂ ਨੇ ਵੀ ਮਤਲਬ ਅੱਜ ਦਾ ਟਾਈਮ ਹੈ ਵੈਸਟਰਨ ਟਾਈਮ ਹੈ, ਵੈਸਟਰਨ ਯੁੱਗ ਚੱਲ ਰਿਹਾ ਹੈਗਾ, ਕੀ ਲੱਗਦਾ ਨਹੀਂ ਇਹ ਵੀ ਲੇਟ ਹੋ ਰਹੀਆਂ ਨੇ ਫਿਲਮਾਂ?
ਹਾਂਜੀ।
ਅੱਜ ਦਾ ਜਿਹੜਾ ਯੁੱਗ ਹੈਗਾ ਉਹ ਵੈਸਟਰਨ ਯੁੱਗ ਹੈ, ਕੀ ਲੱਗਦਾ ਨਹੀਂ ਜਿਹੜੇ ਅਹ, ਫਿਲਮਾਂ ਇਹ ਪਹਿਲਾਂ ਹੀ ਆ ਜਾਣੀਆਂ ਚਾਹੀਦੀਆਂ ਸੀ?
ਨਹੀਂ, ਮੈਨੂੰ ਲੱਗਦਾ ਵੀ ਇਹ ਤਾਂ ਪਹਿਲਾਂ ਕਿਵੇਂ ਆ ਜਾਂਦੀਆਂ, ਹੁਣ ਤਾਂ ਯੁੱਗ ਹੈ।
ਨਹੀਂ ਨਹੀਂ ਨਹੀਂ, ਯੁੱਗ ਹੈ, ਉਹ ਦੱਸਣਾ ਚ ਬਣਦਾ ਸੀ ਨਾ।
ਹਾਂਜੀ, ਕਿਸ ਚੀਜ਼ ਦਾ ਵੀ ਤੁਸੀਂ ਕਹਿ ਰਹੇ ਹੋ ਵੀ ਵੈਸਟਰਨ ਯੁੱਗ ਵੀ ਪੁਰਾਣਾ ਪ- ਪੁਰਾਣੇ ਟਾਈਮ ਦੀ ਗੱਲ ਪਹਿਲਾਂ ਹੋ ਜਾਣੀ ਚਾਹੀਦੀ ਸੀ?
ਇਹ ਇਹ ਪੁਰਾਣਾ, ਹਾਂਜੀ, ਵੈ ਨਹੀਂ ਨਹੀਂ ਜੀ, ਉਹ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ।
ਇਹ ਜਿਹੀਆਂ ਫਿਲਮਾਂ ਬਣ ਰਹੀਆਂ ਵੀਰੇ, ਬਹੁਤ ਦੇਰ ਤੋਂ ਬਣ ਰਹੀਆਂ। ਅਮਰਿੰਦਰ ਬਾਈ ਦੀ ਫਿਲਮ ਬਣੀ ਅੰਗਰੇਜ਼, ਉੱਥੋਂ ਤਕਰੀਬਨ ਮੈਨੂੰ ਲੱਗਦਾ ਉੱਥੋਂ ਜ਼ਿਆਦਾ ਬੂਮ ਸਾਨੂੰ ਬੂਸਟ ਮਿਲਿਆ ਇੰਡਸਟਰੀ ਨੂੰ, ਵੀ ਇੰਨੇ ਪੁਰਾਣੇ ਸੱਭਿਆਚਾਰ ਨੂੰ ਲੈ ਕੇ ਜਦੋਂ ਆਪਾਂ ਅੱਗੇ ਆਏ ਹਾਂ ਹਨਾ, ਪਹਿਲਾਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਬੰਦੇ ਹਲੇ ਵੀ ਕਨਫਿਊਜ਼ ਸੀਗੇ ਵੀ ਯਾਰ ਆਪਾਂ ਇਹੋ ਜਿਹੀਆਂ ਫਿਲਮਾਂ ਕਰੀਏ ਕਿ ਨਾ ਕਰੀਏ, ਪਰ ਹੁਣ ਤਕਰੀਬਨ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਆਹ ਟੌਪਿਕਸ ਤੇ। ਸੋ ਬਹੁਤ ਸਾਲਾਂ ਤੋਂ ਮੈਨੂੰ ਲੱਗਦਾ ਚੱਲਿਆ ਆ ਰਿਹਾ ਕਿ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਹੁਣ ਜਿੰਨੀਆਂ ਕੁ ਅਸੀਂ ਕਰ ਲਈਆਂ ਵੀ ਸ਼ਾਇਦ ਥੋੜ੍ਹਾ ਗੈਪ ਪੈ ਜੇ, ਗੈਪ ਤੋਂ ਬਾਅਦ ਫਿਰ ਫੈਸ਼ਨ ਜਿਵੇਂ ਰਿਪੀਟ ਕਰਦਾ ਹਨਾ, ਉਵੇਂ ਫਿਲਮਾਂ ਫਿਰ ਰਿਪੀਟ ਕਰਨਗੀਆਂ ਥੋੜ੍ਹੇ ਸਾਲ ਬਾਅਦ।
ਆਉਣ ਵਾਲੇ ਟਾਈਮ 'ਚ ਵੀ ਆਊਗਾ ਜਾਰੀ ਰਹੂ।
ਸਰ, ਜਿਹੜੀ ਫਿਲਮ ਹੈਗੀ ਹੈ, ਕਿੱਥੇ ਸ਼ੂਟ ਕੀਤੀ ਗਈ ਹੈ ਸਰ?
ਅੱਛਾ, ਇਹ ਸ਼ੂਟ ਕੀਤੀ ਗਈ ਹੈ ਵੀਰੇ ਪਪਰਾਲੀ ਪਿੰਡ, ਕੁਰਾਲੀ ਦੇ ਅੱਗੇ ਜਾ ਕੇ ਰੋਪੜ ਏਰੀਆ 'ਚ ਸ਼ੂਟ ਕੀਤੀ ਗਈ ਹੈ ਮੇਨਲੀ। ਤੇ ਗਾਣੇ ਮੈਨੂੰ ਲੱਗਦਾ ਤੁਸੀਂ ਸ਼ਾਇਦ ਕਿਤੇ ਹੋਰ ਕਰਕੇ ਆਏ ਸੀ ਐਮੀ ਤੇ ਤੋਂ,
ਹਾਂ, ਉੱਥੇ ਹੀ ਸੀ ਨੀਅਰ ਬਾਈ।
ਨੇੜੇ ਤੇੜੇ ਸੀਗੇ, ਰੋਪੜ ਦੇ ਰੋਪੜ ਦੇ ਡਿਸਟ੍ਰਿਕਟ 'ਚ ਸੀਗੇ।
ਮੈਸੇਜ ਕੀ ਦੇ ਰਿਹਾ ਹੈਗਾ?
ਮੈਸੇਜ ਐਡਾ ਲੰਮਾ ਦਿੱਤਾ ਗੁਰਜੈਜ਼ ਨੇ ਉਹਨੇ।
ਜਿਹੜੇ ਜਿਹੜੇ ਨੌਜਵਾਨ ਹੈਗੇ ਆ, ਨਸ਼ੇ ਦੇ ਵਿੱਚ ਹੈਗੇ ਆ।
ਨਹੀਂ ਨਹੀਂ, ਇਦਾਂ ਦਾ ਕੋਈ ਸਾਡੇ ਹਾਂਜੀ ਹਾਂਜੀ ਪੂਰੀ ਪਰਿਵਾਰਕ ਫਿਲਮ ਹੈ।
ਕਿਉਂਕਿ ਇੱਕ ਪਰਿਵਾਰਿਕ ਤੁਸੀਂ ਫਿਲਮ ਬਣਾਈ ਹੈਗੀ ਹੈ।
ਨਸ਼ਿਆਂ ਦਾ ਤਾਂ ਕੋਈ ਇਦਾਂ ਦਾ ਉਹਦੇ ਵਿੱਚ ਆਪਾਂ ਇਨਕਲੂਡ ਨਹੀਂ ਕਰ ਸਕਦੇ ਚੀਜ਼ ਨੂੰ ਬਈ ਪਰਿਵਾਰਕ ਫਿਲਮ ਹੈ, ਰਿਸ਼ਤਿਆਂ ਦੀ ਫਿਲਮ ਹੈ ਤੇ ਆਪਸੀ ਪ੍ਰੇਮ ਪਿਆਰ ਦੀ ਫਿਲਮ ਹੈ। ਤੇ ਉਹ ਜਿਹੜੀ ਇੱਕ ਆਪਾਂ ਇੱਕ ਹਿਊਮਰ ਨੂੰ ਕਿਹੜੇ ਤਰੀਕੇ ਨਾਲ ਕਿਹਾ ਜਾਣਾ ਹਨਾ, ਸਾਡੇ ਡਾਇਰੈਕਟਰ ਵਿਜੇ ਅਰੋੜਾ ਜੀ ਉਹ ਵੈਸੇ ਇਸ ਚੀਜ਼ ਲਈ ਐਕਸਪਰਟ ਹੈ। ਜਗਦੀਪ ਸਿੱਧੂ ਨੇ ਲਿਖੀ ਹੋਈ ਹੈ ਤੇ ਜੱਗੀ ਜੱਗੀ ਦਾ ਉਹ ਤਕਰੀਬਨ ਐ ਲਾ ਲਓ ਵੀ ਉਹ ਇੰਨਾ ਐਕਸਪੀਰੀਅੰਸਡ ਬੰਦਾ ਵੀ ਉਹ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਪਰੋ ਕੇ ਦਿਖਾ ਸਕਦੇ ਆ। ਅਸੀਂ ਤਾਂ ਐਕਟ ਕੀਤਾ ਚਲੋ ਹਨਾ ਵੀ ਅਸੀਂ ਉਹਨਾਂ ਕੀ ਦੱਸ ਸਕਦੇ ਹਾਂ, ਸਾਡੇ 'ਚ ਹੁੰਦੇ ਸ਼ਾਇਦ ਅੱਜ ਉਹ ਹੋਰ ਹਿਸਾਬ ਨਾਲ ਵੀ ਦੱਸ ਸਕਦੇ ਚੀਜ਼ਾਂ, ਪਰ ਉਹਨਾਂ ਕਰਕੇ ਹੀ ਇਹ ਫਿਲਮ ਸਿਰੇ ਚੜ੍ਹੀ ਆ, ਨਹੀਂ ਤਾਂ ਕਿਤੇ ਨਾ ਕਿਤੇ ਕੰਮ ਕੱਚਾ ਰਹਿ ਜਾਂਦਾ।
ਸਰ, ਡਾਇਲੋਗ ਕਿਹੜੇ ਹੈਗੇ, ਫੇਵਰੇਟ ਡਾਇਲੋਗ ਕਿਹੜੇ ਹੈਗੇ ਫਿਲਮ ਦੇ?
ਮੇਰਾ ਤਾਂ ਨੈਚੁਰਲ ਲੱਗਣਾ ਚਾਹੀਦਾ, ਨੈਚੁਰਲ ਉਹ ਡਾਇਲੋਗ ਹੈ ਨਹੀਂ ਫਿਲਮ ਦਾ, ਉਹ ਮਾਹੌਲ ਦੇ ਹਿਸਾਬ ਨਾਲ ਹੀ ਬਣ ਗਿਆ ਸੀ ਤੇ ਮੇਰਾ ਨੈਚੁਰਲ ਲੱਗਣਾ ਚਾਹੀਦਾ, ਨੈਚੁਰਲ ਹੈ। ਨਗੀ, ਤੁਸੀਂ ਦੱਸੋ ਆਪਣਾ ਫੇਵਰੇਟ।
ਮੇਰਾ ਫੇਵਰੇਟ ਪਾਰਟ ਸੀ ਜਦ ਜਦ ਮੈਂ ਗੁਰਜੈਜ਼ ਨੂੰ ਕੁੱਟਿਆ।
ਹਾਂ,
ਤੇ ਅਹ, ਮੈਂ ਪਹਿਲਾਂ ਵੀ ਇੱਕ ਵਾਰ ਪੁੱਛਿਆ ਸੀ ਤੇ ਮੈਂ ਹੁਣ ਬਰਨਾਲੇ ਵੀ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਨੂੰ ਮੇਰੇ ਤੋਂ ਕੁੱਟ ਖਾ ਕੇ ਕਿਵੇਂ ਲੱਗਿਆ? ਦੱਸੋ।
ਮੈਂ ਹਾਂਜੀ ਹਾਂ, ਬੋਲੋ ਬੋਲੋ।
ਮੈਮ ਮੈਮ ਕਰੋ ਸਰ। ਨਹੀਂ ਨਹੀਂ ਮੈਮ, ਇੱਕ ਤੁਸੀਂ ਆਈਲੈਟਸ ਕੀਤੀ।
ਬੋਲੋ ਬੋਲੋ।